Hoshiarpur ਦੇ ਬਲਾਕ ਮਹਿਲਪੁਰ ਵਿੱਚ BDPO ਵੱਲੋਂ ਕੀਤੇ ਗਏ ਕਥਿਤ ਘੁਟਾਲੇ ਨੂੰ ਲੈ ਕੇ ਭਾਜਪਾ ਨੇਤਾਵਾਂ ਨੇ ਇਸ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਸਾਬਕਾ ਮੰਤਰੀ Tikshan Sood, SohanSinghThandal, BibiMahinderKaurJosh, Namisha Mehta ਦਾ ਕਹਿਣਾ ਹੈ ਕਿ ਇਹ ਸਾਰਾ ਭ੍ਰਿਸ਼ਟਾਚਾਰ ਸਿਆਸੀ ਸ਼ਹਿ 'ਤੇ ਹੋਇਆ ਹੈ ਅਤੇ ਘੁਟਾਲਾ ਉਜਾਗਰ ਹੋਣ ਤੇ ਇੰਨੇ ਦਿਨ ਬਾਅਦ ਵੀ ਦੋਸ਼ੀ BDPO, ਜੋ ਕਿ ਅਸਲ ਵਿੱਚ ਅਕਾਊਂਟੈਂਟ ਹੈ, ਦਾ ਆਪਣੇ ਅਹੁਦੇ ਤੇ ਬਣਿਆ ਰਹਿਣਾ ਸਰਕਾਰ ਦੀ ਮਿਲੀ ਭੁਗਤ ਵੱਲ ਇਸ਼ਾਰਾ ਕਰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਉਹ ਭਾਰਤ ਸਰਕਾਰ ਨੂੰ ਪੱਤਰ ਲਿਖ ਕੇ ਜਾਂਚ ਦੀ ਮੰਗ ਕਰਨਗੇ।
ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਥੋੜ੍ਹੇ ਸਮੇਂ ਦੇ ਸੱਦੇ 'ਤੇ ਤੁਸੀਂ ਪਹੁੰਚੇ। ਤੇ ਜਿਹੜਾ ਮੁੱਦਾ ਬਹੁਤ ਭਖਿਆ ਮੁੱਦਾ ਜਿਹੜਾ ਹੈਗਾ ਹੁਸ਼ਿਆਰਪੁਰ ਦਾ, ਇੱਕ ਅਕਾਊਂਟੈਂਟ ਰੈਂਕ ਦੇ ਬੰਦੇ ਨੂੰ ਉਹਨਾਂ ਨੇ ਚਾਰ ਚਾਰ ਪੰਜ ਪੰਜ ਬਲਾਕ ਦੇ ਦਿੱਤੇ, ਕਿਤੇ ਐਡੀਸ਼ਨਲ ਚਾਰਜ, ਕਿਤੇ ਸੀ ਡੀ ਸੀ, ਤੇ ਉਹਦੇ ਨਤੀਜਨ ਬਹੁਤ ਵੱਡੇ ਵੱਡੇ ਘਪਲੇ ਆਏ ਆ ਔਰ ਬਹੁਤ ਸਾਰੀਆਂ ਸੰਸਥਾਵਾਂ ਨੇ ਵੀ ਚੱਕੇ ਆ, ਪ੍ਰੈਸ ਦੇ ਵੀ ਕਾਫੀ ਸੈਕਸ਼ਨਸ ਨੇ ਉਹਨੂੰ ਹਾਈਲਾਈਟ ਕੀਤਾ। ਤੇ ਸਾਨੂੰ ਵੀ ਲੱਗਦਾ ਪਈ ਜਿਹੜੇ ਫੈਕਟਸ ਆ ਉਹ ਕੋਈ ਸੀਮਤ ਨਹੀਂ ਇਸ ਗੱਲ ਤੱਕ ਪਈ ਇੱਕ ਵੀਡੀਓ ਜਾਂ ਇੱਕ ਅਕਾਊਂਟੈਂਟ ਤੇ ਸਾਰਾ ਕੁਛ ਐਡੇ ਵੱਡੇ ਵੱਡੇ ਘਪਲੇ ਕਰਦੇ। ਤੇ ਜਿਹੜੇ ਮੋਟੇ ਮੋਟੇ ਤੱਥ ਆ, ਪਤਾ ਹੀ ਆ ਸਭ ਨੂੰ, ਆਏ ਅੱਗੇ ਵੀ। ਜਿਹੜਾ ਵੀਡੀਓ ਵਨ ਦਾ ਹੁਸ਼ਿਆਰਪੁਰ ਦਾ ਚਾਰਜ ਆ, ਅਕਾਊਂਟੈਂਟ ਨੂੰ ਦਿੱਤਾ ਹੋਇਆ ਇੱਕ ਇੱਕ ਤੇਈ ਤੋਂ, ਹਾਲੇ ਤੱਕ ਉਹ ਐਜ਼ ਏ ਵੀਡੀਓ ਉਹ ਉੱਥੇ ਕੰਮ ਕਰ ਰਿਹਾ। ਤੇ ਬਾਈ ਤਿੰਨ ਤੇਈ ਨੂੰ ਉਹਨੂੰ ਵੀਡੀਓ ਟੂ ਹੁਸ਼ਿਆਰਪੁਰ ਬਲਾਕ ਟੂ the charge ਦਿੱਤਾ ਗਿਆ ਤੇ ਉਹ ਚਾਰਜ ਉਹਦੇ ਕੋਲ ਰਿਹਾ ਹੈਗਾ ਚੌਵੀ ਦਸ ਚੌਵੀ ਤੱਕ। ਉਹ ਡਾਇਰੈਕਟਰ ਨੇ ਦਿੱਤਾ ਸੀ ਉਹਨੂੰ ਐਡੀਸ਼ਨਲ ਚਾਰਜ। ਤੇ ਇੱਕ D D O powers, D D O charge ਜਿੱਦਾਂ ਕਹਿੰਦੇ ਆ, D D O ਵੀ ਡਰਾਇੰਗ ਡਿਸਟਰਬਿੰਗ ਡਿਸਬਰਸਿੰਗ ਆਫੀਸਰ ਦੀ ਇਹਨੂੰ ਪਾਤਕਾਂ ਡਿਪਟੀ ਕਮਿਸ਼ਨਰ ਸਾਹਿਬ ਨੇ ਉਹਨੂੰ ਦਿੱਤੀਆਂ ਸੀਗੀਆਂ ਹਾਜੀਪੁਰ ਬਲਾਕ ਦੀਆਂ। ਉੱਥੇ ਤੇਰਾਂ ਛੇ ਤੇਈ ਤੋਂ ਤੀਹ ਛੇ ਤੇਈ ਤੱਕ ਰਿਹਾ। ਉਹਦੇ ਬਾਅਦ ਭੁੰਗਾ ਬਲਾਕ ਦਾ ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਬਾਰਾਂ ਸੱਤ ਤੇਈ ਤੋਂ ਤੀਹ ਇੱਕ ਚੌਵੀ ਤੱਕ। ਤੇ ਸਾਹਿਬ ਨੇ ਮਾਲਪੁਰ ਦਾ ਉਹਨਾਂ ਨੂੰ ਚਾਰਜ ਦਿੱਤਾ ਡੀ ਡੀ ਪਾਵਰਸ ਦਾ, ਐਡੀਸ਼ਨਲ ਚਾਰਜ ਨੇ ਡੀ ਡੀ ਪਾਵਰ ਦਿੱਤੀਆਂ। ਉਹ ਰਿਹਾ ਬਾਈ ਗਿਆਰਾਂ ਚੌਵੀ ਤੋਂ ਅੱਠ ਇੱਕ ਚੌਵੀ ਤੱਕ, ਪੱਚੀ ਤੱਕ। ਤੇ ਇੱਕ ਬੰਦੇ ਨੂੰ ਜਿਹੜਾ ਬੀਡੀਓ ਬਣਨੇ ਲਈ ਵੀ ਕੁਆਲੀਫਾਈਡ ਨਹੀਂ ਹੈ, ਉਹਨਾਂ ਨੂੰ ਪੰਜ ਬਲਾਕਾਂ ਦੇ ਚਾਰਜ ਸਮੇਂ ਸਮੇਂ 'ਤੇ ਦਿੱਤੇ ਗਏ। ਔਰ ਇਹਨਾਂ ਚਾਰਜਾਂ ਇਹਨਾਂ ਦੇ ਦੌਰਾਨ, ਉਹਦੇ ਅਹੁਦਿਆਂ ਦੇ ਦੌਰਾਨ ਬਹੁਤ ਵੱਡੇ ਘਪਲੇ ਸਾਹਮਣੇ ਆਏ ਆ। ਔਰ ਘਪਲੇ ਤਾਂ ਫਿਰ ਉਹ ਆ ਜਿਹੜੇ ਫਾਈਨਾਂਸ ਕਮਿਸ਼ਨ ਦੇ ਪੈਸੇ ਸੈਂਟਰ ਗੌਰਮੈਂਟ ਭੇਜਦੀ ਆ, ਉਹਨਾਂ ਨੂੰ ਖੁਰਦ ਬੁਰਦ ਕਰਦੇ। ਦਰਅਸਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਤਾਈ ਦੋ ਚੌਵੀ ਨੂੰ ਪੰਚਾਇਤਾਂ ਭੰਗ ਕਰਤੀਆਂ ਸੀ ਪ੍ਰੀ ਮੈਚੁਰ, ਔਰ ਮਾਨਯੋਗ ਹਾਈ ਕੋਰਟ ਨੇ ਉਹਨਾਂ 'ਤੇ ਰੋਕ ਵੀ ਲਾਈ, ਉਹਦੇ ਬਾਵਜੂਦ ਉਹਨਾਂ ਨੇ ਐਡਮਿਨਿਸਟ੍ਰੇਟਰ ਲਾ ਦਿੱਤੇ। ਤੇ ਪੰਦਰਾਂ ਨੌ ਚੌਵੀ ਨੂੰ ਸੱਤ ਮਹੀਨੇ ਬਾਅਦ ਤਕਰੀਬਨ ਦੁਬਾਰਾ ਇਲੈਕਸ਼ਨ ਹੋਏ ਤੇ ਫਿਰ ਜਿਹੜੀ ਸਹੁੰ ਚੁਕਾਈ ਗਈ ਤਿੰਨ ਬਾਰਾਂ ਚੌਵੀ ਨੂੰ। ਇਸ ਪੀਰੀਅਡ ਦੇ ਵਿੱਚ ਬਹੁਤ ਵੱਡੇ ਵੱਡੇ ਘਪਲੇ ਹੋਏ ਆ ਜਿਹੜੇ ਫੰਡਾਂ ਦੀ ਤੰਗਲੀ ਹੋਈ। ਉਹ ਵਿੱਚ ਕੀ ਕੀਤਾ ਗਿਆ? ਜਿਸ ਲਈ ਇਹਨਾਂ ਕੋਲ ਮਾਲਪੁਰ ਬਲਾਕ ਦਾ ਚਾਰਜ ਸੀਗਾ, ਉਸ ਲਈ ਕੋਈ ਇੱਕ ਇੱਕ ਕਰੋੜ ਰੁਪਈਆ ਇਹਨਾਂ ਨੇ ਵੱਖ ਵੱਖ ਤਰੀਕਾਂ 'ਤੇ ਕਢਵਾਇਆ। ਜਿਹੜਾ ਉੱਥੇ ਦਾ ਹਰਵਿੰਦਰ ਸਿੰਘ ਨੇ, ਜਿਹੜਾ ਉੱਥੇ ਦਾ ਸੀਗਾ ਬੀਡੀਓ, ਉਹਨੂੰ ਜਬਰੀ ਛੁੱਟੀ ਭੇਜਿਆ ਗਿਆ, ਇਹਨੂੰ ਚਾਰਜ ਦਿੱਤਾ ਗਿਆ। ਉਸ ਚਾਰਜ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਬਿਲਕੁਲ ਕਲੀਅਰ ਕੱਟ ਲਿਖਿਆ ਕਿ ਇਹਨੂੰ ਡੀ ਡੀ ਪਾਵਰ ਦਿੱਤੀਆਂ ਜਾਂਦੀਆਂ, ਇਹ ਸਿਰਫ ਨਰੇਗਾ ਦੇ ਪੈਸੇ ਡਿਸਟਰੀਬਿਊਟ ਕਰੇਗਾ ਅਤੇ ਤਨਖਾਹਾਂ ਦੇਗਾ। ਕਲੀਅਰ ਆ ਚਾਰਜ 'ਤੇ। ਅਤੇ ਇਹਨਾਂ ਨੇ ਓਵਰ ਐਂਡ ਅਬਵ ਨਰੇਗਾ ਦੇ ਪੈਸੇ ਦੇਣੇ, ਸੈਲਰੀ ਦੇਣੀ, ਬਹੁਤ ਸਾਰੇ ਪੈਸੇ ਫਰਜ਼ੀ ਲੋਕਾਂ ਨੂੰ ਕੱਢ ਦਿੱਤੇ ਔਰ ਉਹਨਾਂ ਦੇ ਅਗੇਂਸਟ ਕੋਈ ਕੰਮ ਨਹੀਂ ਹੋਇਆ। ਜਿਸ ਤਰ੍ਹਾਂ ਯੂਨਾਈਟਿਡ ਪਾਈਪਸ ਪਾਈਪਸ ਪੇਵਰਸ ਨੂੰ ਪੈਸੇ ਦੇ ਦਿੱਤੇ, ਰਾਜਾ ਸੇਲਜ਼ ਕਾਰਪੋਰੇਸ਼ਨ ਨੂੰ ਪੈਸੇ ਦੇ ਦਿੱਤੇ, ਇਹਨਾਂ ਨੇ ਕੰਮ ਨਹੀਂ ਕੋਈ ਕੀਤਾ। ਪੰਜ ਉਹ ਪੰਚਾਇਤਾਂ ਨੂੰ ਦਿੱਤੇ ਪੈਸੇ ਇਹਨਾਂ ਨੇ, ਚੱਬੇਵਾਲ ਦੀ ਬੈਠੇ ਆ ਸਾਡੇ ਸਰਦਾਰ ਸੋਹਣ ਸਿੰਘ ਠੰਡਲ ਜੀ, ਹਕੂਮਤਪੁਰ, ਕੋਟ ਫਤੋਈ, ਬਹਿਬਲਪੁਰ ਅਤੇ ਥੁਆਣਾ, ਜਿੱਥੇ ਇੱਕੋ ਹੀ ਐਡਮਿਨਿਸਟ੍ਰੇਟਰ ਹੈ ਨਾ, ਪੰਜਾਂ 'ਚ ਇੱਕੋ ਹੀ ਐਡਮਿਨਿਸਟ੍ਰੇਟਰ ਆ ਅਤੇ ਇੱਕੋ ਹੀ ਸੈਕਟਰੀ ਆ। ਉੱਥੇ ਪੰਚਾਇਤਾਂ ਨੇ, ਇਹਨਾਂ ਪੰਚਾਇਤਾਂ ਨੇ ਪੈਸੇ ਕਢਾ ਲਏ, ਐਡਮਿਨਿਸਟ੍ਰੇਟਰਾਂ ਨੇ ਪੈਸੇ ਕਢਾ ਲਏ ਸੈਕਟਰੀ ਨਾਲ ਰਲ ਕੇ, ਉਹਨਾਂ ਦੇ ਅਗੇਂਸਟ ਕੋਈ ਕੰਮ ਨਹੀਂ ਹੋਇਆ। ਔਰ ਜਿਸਲੇ ਇਹਦਾ ਪਤਾ ਲੱਗਿਆ, ਜਿਹੜਾ ਜਿਹੜਾ ਬੀਡੀਓ ਛੁੱਟੀ 'ਤੇ ਭੇਜਿਆ ਸੀ ਉਹਨੂੰ, ਉਹਨੇ ਇੱਕ ਆਪ ਲਿਖਤੀ ਕੰਪਲੇਂਟ ਦਿੱਤੀ ਪਹਿਲਾਂ। ਉਹ ਲਿਖਤੀ ਕੰਪਲੇਂਟ ਉਹਨੇ ਦਿੱਤੀ ਕਿ ਮੈਨੂੰ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਬਹੁਤ ਵੱਡੇ ਫਰਾਡ ਹੋ ਗਏ, ਬਹੁਤ ਵੱਡੇ ਬੰਗਲਿੰਗ ਹੋ ਗਈ ਹੈ ਅਤੇ ਕਰੋੜ ਰੁਪਏ ਦੇ ਕਰੀਬ ਇੱਥੇ ਘਪਲਾ ਹੋ ਗਿਆ ਅਤੇ ਮੈਂ ਦੁਬਾਰਾ ਚਾਰਜ ਲੈਣਾ ਚਾਹੁੰਦਾ। ਉਹਨੇ ਇੱਕ ਕੰਪਲੇਂਟ ਕੀਤੀ ਡੀ ਡੀ ਪੀ ਓ ਨੂੰ, ਉੱਥੇ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨੇ ਦੂਸਰੀ ਕੰਪਲੇਂਟ ਕੀਤੀ ਤਿੰਨ ਤਿੰਨ ਪੱਚੀ ਨੂੰ ਡਾਇਰੈਕਟਰ ਨੂੰ, ਅਤੇ ਹਾਲੇ ਤੱਕ ਕਾਰਵਾਈ ਜੇ ਸਹੀ ਪੁੱਛੋ ਤਾਂ ਉੱਥੇ ਵੀ ਕੋਈ ਨਹੀਂ ਹੋਈ। ਪਰ ਇਕੱਲੇ ਇਕੱਲੀ ਆਈਟਮ ਜਿਹੜੀ ਆ ਪੈਸੇ ਕਢਾਉਣ ਦੀ, ਉਹਨੇ ਡਿਟੇਲ ਦਿੱਤੀ ਹੈ, ਨਾਲ ਕਲੀਅਰ ਲਿਖਿਆ ਕਿ ਉੱਥੇ ਨਾ ਕੋਈ ਸਮਾਨ ਆਇਆ, ਨਾ ਕੋਈ ਕੰਮ ਹੋਇਆ। ਅਤੇ ਸਭ ਤੋਂ ਇੰਟਰਸਟਿੰਗ ਗੱਲ ਇਹ ਆ, ਕੁਛ ਫਰਮਾਂ ਨੂੰ ਪੈਸੇ ਦਿੱਤੇ ਗਏ ਅਤੇ ਕੁਛ ਇੰਡੀਵਿਜੂਅਲ ਬੰਦਿਆਂ ਨੂੰ ਪੈਸੇ ਦਿੱਤੇ ਗਏ। ਜਿੱਦਾਂ ਰਾਜਾ ਸੇਲਜ਼ ਕਾਰਪੋਰੇਸ਼ਨ, ਉਹ ਟਿਊਬਵੈੱਲ ਲਾਉਂਦੇ ਆ, ਨਵਾਂ ਸ਼ਹਿਰ ਦੀ ਫਰਮ ਆ, ਪਰ ਕੰਮ ਕੋਈ ਨਹੀਂ ਹੋਇਆ। ਯੂਨਾਈਟਿਡ ਪਾਈਪਸ ਐਂਡ ਪੇਵਰਸ, ਇਹਨਾਂ ਇਹਨਾਂ ਇਹ ਬਾੜੀਆਂ ਕਲਾਂ ਦੀ ਫਰਮ ਆ, ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਇੱਕ ਮਨਦੀਪ ਸਿੰਘ ਨੂੰ ਪੇਮੈਂਟਾਂ ਹੋਈਆਂ ਤਿੰਨ ਚਾਰ ਪੰਜ ਲੱਖ ਦੀ ਨਾ, ਮਨਜੀਤ ਮਨਦੀਪ ਸਿੰਘ ਨੂੰ ਵੀ ਪੇਮੈਂਟਸ ਹੋਈਆਂ ਅਤੇ ਉਹ ਮਨਦੀਪ ਸਿੰਘ ਜਿਹੜਾ ਹੈਗਾ ਉਹ ਹੁਸ਼ਿਆਰਪੁਰ ਦੇ ਐਮ ਸੀ, ਆਮ ਆਦਮੀ ਪਾਰਟੀ ਦਾ ਐਮ ਸੀ ਅਰਵਿੰਦਰ ਸਿੰਘ ਦਾ ਮੁੰਡਾ ਹੈ। ਵਾਰ-ਵਾਰ ਉਸ ਮਨਦੀਪ ਸਿੰਘ ਨੂੰ ਇਸ ਕੰਪਲੇਂਟ 'ਚ ਵੀ ਲਿਖਿਆ ਪਿਆ, ਉਹਨੂੰ ਪੇਮੈਂਟਾਂ ਹੋਈਆਂ। ਚਾਰ ਲੱਖ ਪੈਂਹਠ ਹਜ਼ਾਰ ਇੱਕ ਪੇਮੈਂਟ ਹੋਈ। ਇਹ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਹੋਮ ਮਿਨਿਸਟਰੀ ਨੂੰ ਵੀ ਲਿਖਾਂਗੇ ਸੇਮ ਰਿਕੁਐਸਟ, ਫਾਈਨਾਂਸ ਮਿਨਿਸਟਰ ਨੂੰ ਵੀ ਲਿਖਾਂਗੇ ਔਰ ਪੰਚਾਇਤੀ ਰਾਜ ਮਿਨਿਸਟਰ ਨੂੰ ਵੀ, ਸੈਂਟਰ ਦੇ ਨੂੰ ਲਿਖਾਂਗੇ ਆਪਣਾ ਜੋ ਕੁਛ ਅਸੀਂ ਤੁਹਾਡੇ ਇਸ ਪ੍ਰੈਸ ਕਾਨਫਰੰਸ ਕਿਹਾ, ਤਾਂ ਕਿ ਇਸ ਗੱਲ 'ਚ ਉਹ ਦਖਲ ਅੰਦਾਜ਼ੀ ਕਰਨ। ਹਾਂਜੀ, ਤੁਸੀਂ ਦੱਸੋ।
ਮੈਂ ਡਿਵੈਲਪਮੈਂਟ ਵੀ ਦਿੱਤੀ ਗਈ ਸੀ ਇਸ ਇਹਨਾਂ ਕੇਸਾਂ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਉਹ ਇਨਕੁਆਇਰੀ ਉਹਨੇ ਗਾਹਾਂ ਫਾਰਵਰਡ ਕਰਤੀ ਹੈ, ਕਮੇਟੀ ਬਣਾ ਦਿੱਤੀ ਹੋਰ, ਜਿਹਦੇ ਵਿੱਚ ਜ਼ਿਲ੍ਹਾ ਪਰਿ- ਪਰਿਸ਼ਦ ਦੇ ਜਿਹੜੇ ਸੈਕਟਰੀ ਮੈਡਮ ਆ, ਕੁਝ ਹੋਰ ਮੁਲਾਜ਼ਮ ਆ। ਹੁਣ ਜਿਹੜੇ ਉਹ ਮੁਲਾਜ਼ਮ ਹੈਗੇ ਆ, ਉਹ ਵੀ ਸਰਕਾਰ ਦੇ ਮੁਲਾਜ਼ਮ ਆ। ਏਡੀਸੀ ਨੇ ਵੀ ਆਪਣਾ ਪੱਲਾ ਝਾੜ ਕੇ ਗਾਹਾਂ ਗੱਲ ਕਰਤੀ, ਉਹਨੂੰ ਲੰਮਿਆਂ ਪਾਤਾ ਕਿ ਉਹ ਕਮੇਟੀ ਜਿਹੜੀ ਬਣੀ ਆ ਉਹ ਕਦੋਂ ਰਿਪੋਰਟ ਦੇਊਗੀ, ਕਦੋਂ ਗੱਲ ਕੀਤੀ, ਜਦ ਕਿ ਇੱਕ ਕੇਸ ਬੜਾ ਕਲੀਅਰ ਆ। ਇਹ ਬੈਂਕਾਂ ਦਾ ਮਸਲਾ ਆ, ਬੈਂਕਾਂ ਦੇ ਥਰੂ ਪੇਮੈਂਟਾਂ ਨਿਕਲੀਆਂ, ਚੈੱਕ ਕੱਟ ਹੋਏ ਆ, ਬਾਈ ਨੇਮ ਕੱਟ ਹੋਏ ਆ, ਉਹ ਸਾਰੇ ਮਨਦੀਪ ਸਿੰਘ ਦੇ ਨਾਂ 'ਤੇ ਕੱਟ ਹੋਏ ਆ ਜਾਂ ਫਰਮਾਂ ਦੇ ਨਾਂ 'ਤੇ ਕੱਟ ਹੋਏ ਆ। ਉਹਨਾਂ ਦੀ ਜਿਹੜੀ ਇਨਕੁਆਇਰੀ ਆ ਉਹ ਵਿਜੀਲੈਂਸ ਰਾਹੀਂ, ਸੀਬੀਆਈ ਰਾਹੀਂ, ਈਡੀ ਰਾਹੀਂ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ। ਇਹਦੇ ਨਾਲ ਨਾਲ ਇੱਕ ਹੋਰ ਬਹੁਤ ਵੱਡਾ ਜਿਹੜਾ ਘਪਲਾ ਉਹ ਲੰਬੇ ਸਮੇਂ ਤੋਂ ਚੱਲ ਰਿਹਾ, ਉਹ ਹੈਗਾ ਕਿ ਇੱਕ ਸੈਂਟਰ ਦੀ ਉਹ ਵੀ ਸਕੀਮ ਆ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਵੀ ਬਹੁਤ ਵੱਡੇ ਪੈਸੇ ਜਿਹੜੇ ਆ ਸਾਰੇ ਬਲਾਕਾਂ ਦੇ ਵਿੱਚ ਜਿਹੜੇ ਉਹ ਆਏ ਆ। ਉਹ ਹੋ ਕੀ ਰਿਹਾ ਹੈਗਾ ਕਿ ਜਿਹੜੇ ਨੁਮਾਇੰਦੇ ਨੇ ਲੋਕਲ, ਉਹ ਆਪਣੀ ਮਨਮਰਜ਼ੀ ਤੇ ਚੈੱਕ ਕੱਟ ਕੇ ਦਸ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੇਈ ਜਾਂਦੇ ਆ, ਜਦ ਕਿ ਉਹ ਸਕੀਮ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਤੱਕ ਜਾਂ ਢਾਈ ਲੱਖ ਤੱਕ ਅਮਾਊਂਟ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ ਉਹਦੀ ਘਰ ਦੀ ਕੰਡੀਸ਼ਨ ਦੇਖ ਕੇ। ਹੁਣ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਸੌ, ਢਾਈ ਢਾਈ ਸੌ ਬੰਦੇ ਨੂੰ ਪੈਸੇ ਦੇ ਦਿੱਤੇ ਗਏ, ਦਿੱਤੇ ਵੀ ਉਹ ਜਾਂਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ। ਔਰ ਤੁਸੀਂ ਅਹ, ਪੱਤਰਕਾਰ ਵੀ ਹੋ, ਮੀਡੀਆ ਨਾਲ ਜੁੜੇ ਹੋਏ ਹੋ, ਕੋਈ ਪਿੰਡ ਇੱਕ ਚੁਣ ਲਓ ਜਿਸ ਪਿੰਡ ਵਿੱਚ ਦੋ ਢਾਈ ਸੌ ਬੰਦੇ ਨੂੰ ਪੈਸੇ ਦਿੱਤੇ ਆ, ਮੈਨੂੰ ਤਿੰਨ ਬੰਦੇ ਦੇ ਨਾਂ ਦੱਸ ਦਿਓ ਵੀ ਉਸ ਬੰਦੇ ਨੇ ਇੱਕ ਬੋਰਾ ਸੀਮੈਂਟ ਦਾ ਵੀ ਲਾਇਆ ਹੋਵੇ। ਉਹ ਵੀ ਕਰੋੜਾਂ ਰੁਪਈਆ ਜਿਹੜਾ ਆ ਉਹ ਵੀ ਖੁਰਦ ਬੁਰਦ ਜਿਹੜਾ ਕੀਤਾ ਜਾ ਰਿਹਾ, ਇੱਕ ਪਲੈਨਿੰਗ ਰਾਹੀਂ ਕੀਤਾ ਜਾ ਰਿਹਾ। ਪੰਚਾਇਤਾਂ ਨੂੰ ਭੰਗ ਕਰਕੇ ਪੰਚਾਇਤਾਂ ਦੇ ਅਧਿਕਾਰ ਖੇਤਰ ਬਿਲਕੁਲ ਖਤਮ ਕਰਤੇ ਗਏ ਆ। ਨੁਮਾਇੰਦੇ ਜਿਹੜੇ ਆ ਉਹ ਬਲਾਕ, ਸੀਮੈਂਟ, ਸਰੀਆ ਆਪ ਭੇਜਦੇ ਆ, ਟਰਾਲੀਆਂ ਉਹਨਾਂ ਦੇ ਆਪ ਜਾਂਦੀਆਂ, ਕਿਉਂਕਿ ਉਹਨੇ ਆਪਣੀਆਂ ਉਹ ਫੈਕਟਰੀਆਂ ਲਾ ਲਈਆਂ ਬਲਾਕ ਬਣਾਉਣ ਵਾਲੇ। ਸਰਪੰਚ ਕਹਿੰਦਾ ਮੈਨੂੰ ਲੋੜ ਨਹੀਂ, ਮੈਂ ਤਾਂ ਮਤਾ ਨਹੀਂ ਪਾਇਆ, ਮੈਂ ਲਾਵਾਂ ਕਿੱਥੇ? ਉਹ ਕਹਿੰਦੇ ਭੇਜ ਤੇ ਜੀ, ਕੋਈ ਗੱਲ ਨਹੀਂ। ਪੈਸੇ ਸੈਕਟਰੀ ਤੇ ਪ੍ਰਬੰਧਕ ਕਢਾਈ ਜਾਂਦਾ। ਹੁਣ ਇਲੈਕਸ਼ਨ ਪੰਚਾਇਤਾਂ ਦੀ ਹੋ ਚੁੱਕੀ ਆ, ਅੱਜ ਤੱਕ ਫਿਫਟੀ ਪਰਸੈਂਟ ਪੰਚਾਇਤਾਂ ਨੂੰ ਚਾਰਜ ਨਹੀਂ ਮਿਲਿਆ। ਜਿਹਨੂੰ ਚਾਰਜ ਵੀ ਮਿਲਿਆ ਉਹਨੂੰ ਹੁਣ ਤੱਕ ਅਕਾਊਂਟ ਬੁੱਕਾਂ ਨਹੀਂ ਦਿੱਤੀਆਂ ਗਈਆਂ, ਨਾ ਕੋਈ ਲੇਖਾ ਜੋਖਾ ਕੁਛ ਕਰ ਰਿਹਾ। ਔਰ ਇੱਕ ਸੈਕਟਰੀ ਜਿਹੜਾ ਆ ਉਹ ਪਿੰਡ ਦੀ ਪੰਚਾਇਤ ਉਹ ਰਨ ਕਰ ਰਿਹਾ, ਜੋ ਉਹਨੂੰ ਉੱਪਰੋਂ ਉਹਦੇ ਆਕਾ ਕਹਿੰਦੇ ਆ ਉਹ ਕੰਮ ਕਰੀ ਜਾ ਰਿਹਾ, ਕੋਈ ਦੱਸਣ ਪੁੱਛਣ ਵਾਲਾ ਨਹੀਂ, ਕਿਉਂਕਿ ਡੈਮੋਕ੍ਰੇਸੀ ਦੀ ਜਿਹੜੀ ਪਹਿਲੀ ਇਕਾਈ ਆ ਉਹ ਪਿੰਡ ਦੀ ਪੰਚਾਇਤ ਆ।
ਉਹ ਉਹ ਖਤਮ ਹੀ ਕਰ ਦਿੱਤੀਆਂ ਸਾਰੀਆਂ, ਕੋਈ ਪੰਚਾਇਤਾਂ ਦਾ ਕੋਈ ਗੱਲ ਨਹੀਂ ਰਹੀ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਸਾਰੀਆਂ ਗੱਲਾਂ, ਕਿਉਂਕਿ ਸਾਰਾ ਫੰਡਿੰਗ ਜਿਹੜੀ ਆ ਉਹ ਸੈਂਟਰ ਗਵਰਨਮੈਂਟ ਦੀ ਹੋ ਰਹੀ ਆ। ਮੈਂ ਤਾਂ ਇਹ ਵੀ ਬੇਨਤੀ ਕਰਾਂਗਾ ਕਿ ਸੈਂਟਰ ਗਵਰਨਮੈਂਟ ਨੂੰ ਵੀ ਇਹ ਆਪਣੇ ਤੌਰ 'ਤੇ ਸਪੈਸ਼ਲ ਇਨਕੁਆਇਰੀ ਕਰਾਉਣੀ ਚਾਹੀਦੀ, ਜਿਹੜੇ ਫੰਡਿੰਗ ਪੰਜਾਬ ਦੇ ਵਿੱਚ ਹੋਏ ਆ ਉਹਨਾਂ ਦੀ ਮਿਸਯੂਜ਼ ਜਿਹੜੀ ਹੋ ਰਹੀ ਆ ਉਹ ਕਿੰਨੇ ਵੱਡੇ ਪੱਧਰ 'ਤੇ ਹੋ ਰਹੀ ਆ। ਅਤੇ ਸਾਡੇ ਤਾਂ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਆ ਔਰ ਇਹ ਵੀ ਜਿਹੜੀ ਆ ਕਲੀਅਰ ਕੱਟ ਇਨਕੁਆਇਰੀ ਜਿਹੜੀ ਆ ਇਹ ਕਲੀਅਰ ਆ, ਪਰ ਇਹ ਕਮੇਟੀਆਂ ਬਣਾ ਕੇ ਕਦੇ ਏ ਡੀ ਸੀ ਨੂੰ ਮਾਰ ਕਰਕੇ ਇਹ ਸਿਰਫ ਅੱਖਾਂ ਪੂੰਝਣ ਵਾਲੀ ਗੱਲ ਵਾ। ਸਾਨੂੰ ਇਹਨਾਂ 'ਤੇ ਬਿਲਕੁਲ ਕੋਈ ਯਕੀਨ ਨਹੀਂ, ਇਸ ਕਰਕੇ ਇਹਦੀ ਇਨਕੁਆਇਰੀ ਜਿਹੜੀ ਆ ਉਹ ਕਿਸੇ ਹੋਰ ਏਜੰਸੀ ਕੋਲੋਂ ਉਹ ਹੋਣੀ ਚਾਹੀਦੀ ਹੈ।
ਲੇਕਿਨ ਜੇ ਅਸੀਂ ਉਹਨਾਂ ਦੇ ਅਧਿਕਾਰ ਹੀ ਖੋਹ ਲਵਾਂਗੇ ਔਰ ਉੱਥੇ ਪੰਚਾਇਤ ਪ੍ਰੈਜੈਂਟ ਆ ਔਰ ਉਸ ਪੰਚਾਇਤ ਨੂੰ ਇੱਕ ਪਾਸੇ ਕਰਕੇ ਅਤੇ ਉੱਥੇ ਐਡਮਿਨਿਸਟ੍ਰੇਟਰ ਲਗਾਉਣ ਦਾ ਕੋਈ ਆਈਡੀਆ ਬਣਦਾ ਨਹੀਂ, ਲੇਕਿਨ ਉੱਥੇ ਵੀ ਐਡਮਿਨਿਸਟ੍ਰੇਟਰ ਲਾਏ ਜਾਂਦੇ ਆ। ਔਰ ਜਿਹੜਾ ਸੈਕਟਰੀ ਇਹਨਾਂ ਦੇ ਕਹੇ ਨਹੀਂ ਲੱਗਦਾ, ਜਿਹੜਾ ਸੈਕਟਰੀ ਵੀ ਇਹਨਾਂ ਦੇ ਕਹੇ ਨਹੀਂ ਲੱਗਦਾ ਅਤੇ ਉਹਦੇ ਖਿਲਾਫ ਕਾਰਵਾਈ ਇਹ ਕਰਦੇ ਆ। ਔਰ ਮੈਂ ਇਹ ਸਮਝਦੀ ਹਾਂ ਕਿ ਇਹਨਾਂ ਨੇ ਪੰਚਾਇਤਾਂ ਦਾ ਅਧਿਕਾਰ ਹੀ ਖਤਮ ਕਰ ਦਿੱਤਾ। ਦੂਸਰੀ ਗੱਲ ਇੱਕ ਹੋਰ ਆ ਵੀ ਜਿਹੜੇ ਆਪਾਂ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਪੈਸੇ ਆ, ਉਹ ਗੌਰਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ ਆ। ਉਹ ਜਿਹੜੇ ਪੈਸੇ ਹੈਗੇ ਆ ਉਹ ਸੜਕਾਂ ਬਣਾਉਣ ਵਾਸਤੇ ਨਹੀਂ ਆ, ਉਹ ਪਿੰਡ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਆ, ਔਰ ਉਹ ਤਾਂ ਹੋ ਨਹੀਂ ਰਹੀ। ਜਿੱਥੇ ਇਹਨਾਂ ਨੂੰ ਜ਼ਿਆਦਾ ਪੈਸਿਆਂ ਦਾ ਬੈਨੀਫਿਟ ਹੁੰਦਾ, ਉੱਥੇ ਇਹਨਾਂ ਦੇ ਜਿਹੜੇ ਇੰਚਾਰਜ ਹੈਗੇ ਆ, ਬੀ ਡੀ ਓ ਲਾ ਲਓ ਜਾਂ ਕੋਈ ਹੋਰ ਇਹਨਾਂ ਦੀ ਟੀਮ ਬਣੀ ਵਾ ਉਹ ਲਾ ਲਓ, ਉਹ ਕ ਮਤਲਬ ਪੈਸੇ ਉੱਧਰ ਲਾ ਰਹੇ ਆ। ਕਿਉਂਕਿ ਮੈਂ ਵੀ ਇੱਕ ਵਨ ਬਲੋਕ ਵਿੱਚ ਕਈ ਪੁੱਛਿਆ ਸੀਗਾ, ਬੀ ਡੀ ਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਇਹ ਜਿਹੜਾ ਪੈਂਤੀ ਲੱਖ ਚਾਲੀ ਲੱਖ ਰੁਪਇਆ ਪੰਚਾਇਤਾਂ ਨੂੰ ਆਉਂਦਾ, ਤੁਸੀਂ ਕਿੱਥੇ ਲਾਉਂਦੇ ਆ? ਉਹਨਾਂ ਨੇ ਇਹ ਜਵਾਬ ਦਿੱਤਾ ਵੀ ਕੋਈ ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਲਿਸਟ ਭੇਜੂੰਗਾ। ਕੋਈ ਲਿਸਟ ਨਹੀਂ ਆਈ ਅਜੇ ਤੱਕ, ਨਾ ਕੋਈ ਉਹਨਾਂ ਨੇ ਸਾਨੂੰ ਦੱਸਿਆ। ਔਰ ਕਈਆਂ ਪਿੰਡਾਂ 'ਚ ਸ਼ਾਮ ਚੁਰਾਸੀ 'ਚ ਵੀ ਬੜਾ ਘਪਲਾ ਆ, ਅਤੇ ਇਹ ਵੀ ਮੇਰਾ ਖਿਆਲ ਚੈੱਕ ਕਰਨਾ ਚਾਹੀਦਾ। ਮੈਂ ਤਾਂ ਇਹ ਕਹੂੰਗੀ ਕਿ ਸੈਂਟਰ ਦੀਆਂ ਸਕੀਮਾਂ, ਸੈਂਟਰ ਦੇ ਪੈਸੇ ਆ ਰਹੇ ਆ ਔਰ ਸੈਂਟਰ ਵਾਲਿਆਂ ਨੂੰ ਇਹ ਜਿਹੜੀ ਇਹਦੇ ਵਿੱਚ ਆਪਣੀ ਕੋਈ ਨਾ ਕੋਈ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।